ਨੇ ਪੰਜਾਂ ਰੁਪਏ ਦੇ ਪਤੰਗ ਨਾਲ ਉਹਨਾਂ ਦਾ ਪੱਚੀ ਲੱਖ ਦਾ ਡਰੋਨ ਥੱਲੇ ਸਿੱਟਦਾ, ਪਤੰਗ ਦੇ ਨਾਲ ਡਰੋਨ ਥੱਲੇ ਲਾਤਾ ਉਹਨੂੰ। ਉਹਨੂੰ ਕੀ ਕਹੋਗੇ? ਉਹ ਮਹਾਰਾਜ ਦੀ ਕਿਰਪਾ ਆ, ਉਹ ਤੇ ਸਾਡੇ ਯੋਧਿਆਂ ਨੂੰ ਬਲ ਮਿਲਿਆ ਆ। ਜਿਹੜੇ ਵੀ ਉਧਰੋਂ ਗੋਲੇ ਸੱਟਦੇ ਆ, ਨੌਜਵਾਨ ਸਾਡੇ ਕੈਚ ਕਰਕੇ ਦੁਬਾਰਾ ਫੇਰ ਉਧਰ ਸੱਟਦੇ।
ਬੈਰੀਕੇਡਰ ਬੜੇ ਲੱਗੇ ਹੋਏ ਨੇ, ਬੜਾ ਡਰੋਨ ਦੇ ਨਾਲ ਜਿਹੜੇ ਆ ਅੱਥਰੂ ਗੈਸ ਸਿੱਟੇ ਜਾਂਦੇ ਨੇ, ਪਲਾਸਟਿਕ ਦੀ ਗੋਲੀਆਂ ਵੀ ਚੱਲ ਰਹੀਆਂ, ਰੌਂਦ ਕਾਫੀ ਜਿਹੜੇ ਆ ਜ਼ਖਮੀ ਬਹੁਤ ਹੋਏ ਨੇ। ਕਿੰਨੇ ਕੁ ਜਿਹੜੀ ਹੁਣ ਸਕਸੈਸ ਹੋਏ ਆ ਤੁਸੀਂ ਜਿਹੜੇ ਬੈਰੀਕੇਡਰ ਤੋੜਨ ਨੂੰ ਜਾਂ ਅੱਗੇ ਵਧਣ ਨੂੰ, ਜਾਂ ਹਾਲੇ ਉੱਥੇ ਬ੍ਰੇਕ ਲੱਗੀ ਹੋਈ ਆ?
ਮੈਂ ਸਕਸੈਸ ਦੀ ਤੁਹਾਨੂੰ ਦੱਸਦਾ, ਤੁਸੀਂ ਅੱਵਲ ਤਾਂ ਸੋਸ਼ਲ ਮੀਡੀਆ ਤੇ ਦੇਖ ਲਿਆ ਹੋਣਾ। ਸਾਡੇ ਮਹਾਰਾਜ ਦੇ ਟਾਈਮ ਤੋਂ ਜਿੱਦਾਂ ਉਹ ਸੀਗਾ ਵੀ ਚਿੜੀ ਬਾਜ ਨਾਲ ਲੜਦੀ ਪੀ ਕੇ ਅੰਮ੍ਰਿਤ ਬਾਟੇ ਦਾ, ਸਾਡੇ ਯੋਧਿਆਂ ਨੇ, ਸਾਡੇ ਨੌਜਵਾਨਾਂ ਨੇ ਪੰਜਾਂ ਰੁਪਏ ਦੇ ਪਤੰਗ ਨਾਲ ਉਹਨਾਂ ਦਾ ਪੱਚੀ ਲੱਖ ਦਾ ਡਰੋਨ ਥੱਲੇ ਸਿੱਟਦਾ, ਪਤੰਗ ਦੇ ਨਾਲ ਡਰੋਨ ਥੱਲੇ ਲਾਤਾ ਉਹਨੂੰ। ਉਹਨੂੰ ਕੀ ਕਹੋਗੇ? ਉਹ ਮਹਾਰਾਜ ਦੀ ਕਿਰਪਾ ਆ, ਉਹ ਤੇ ਸਾਡੇ ਯੋਧਿਆਂ ਨੂੰ ਬਲ ਮਿਲਿਆ ਆ। ਜਿਹੜੇ ਵੀ ਉਧਰੋਂ ਗੋਲੇ ਸੱਟਦੇ ਆ, ਨੌਜਵਾਨ ਸਾਡੇ ਕੈਚ ਕਰਕੇ ਦੁਬਾਰਾ ਫੇਰ ਉਧਰ ਸੱਟਦੇ ਆ। ਡੰਡਿਆਂ ਦੇ ਨਾਲ ਉਹਨਾਂ ਨੇ, ਜਿੱਦਾਂ ਕ੍ਰਿਕਟ ਦੇ ਆਪਾਂ ਮੈਚ ਦੇਖਦੇ ਆ ਟੀਵੀ 'ਚ, ਉਹ ਉਧਰੋਂ ਬਾਲ ਮਾਰਦੇ, ਇਧਰੋਂ ਡੰਡੇ ਨਾਲ ਚੱਕ ਕੇ ਚੱਲ ਉਧਰ, ਬੋਰੀਆਂ ਦੇ ਨਾਲ ਉੱਤੇ ਥੱਲੇ ਲੱਪ ਦਿੰਦੇ ਆ ਉਹਨਾਂ ਨੂੰ, ਲੰਮਾ ਪਾ ਦਿੰਦੇ ਆ। ਸਾਡੇ ਨੌਜਵਾਨਾਂ 'ਚ ਬਹੁਤ ਬਲ ਹੈ। ਮੈਂ ਮੋਦੀ ਸਰਕਾਰ ਨੂੰ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਕਹਿਣਾ ਚਾਹੁੰਦਾ, ਇਹ ਤੇਰੇ ਦੇਸ਼ ਦੇ ਕਿਸਾਨ ਨੇ, ਇਹ ਤੇਰੇ ਹੀ ਆ, ਇਹ ਕੋਈ ਪਾਕਿਸਤਾਨ ਤੋਂ ਨਹੀਂ ਆਏ, ਇਹ ਕੋਈ ਜੰਮੂ ਕਸ਼ਮੀਰ ਤੋਂ ਨਹੀਂ ਆਏ। ਹਾਂ, ਜੇ ਤੂੰ ਇਹਨਾਂ ਨੂੰ ਅਲੱਗ ਚਾਹੁੰਦਾ ਫਿਰ ਸਾਨੂੰ ਦੇ, ਹਰਿਆਣਾ ਵੀ ਸਾਡਾ ਹੀ ਆ ਸਾਰਾ, ਉਧਰ ਰਾਜਸਥਾਨ ਵੀ ਅੱਧਾ ਸਾਡਾ ਹੀ ਆ, ਉੱਥੇ ਤੱਕ ਪੱਕੀਆਂ ਕੰਧਾਂ ਕਰ ਦੇਵੇ, ਸਾਨੂੰ ਪੰਜਾਬ ਸਾਡਾ ਦੇ ਦੇਵੇ, ਵੱਖਰੇ ਅਖਤਿਆਰ ਦੇ ਦੇਵੇ ਸਾਡੇ, ਅਸੀਂ ਕਰ ਲਾਂਗੇ। ਜੇ ਮਤਲਬ ਸਾਨੂੰ ਵੱਖਰਾ ਕਰਨਾ ਚਾਹੁੰਦਾ ਕਰੇ, ਚੰਗੀ ਤਰ੍ਹਾਂ ਕਰੇ।
ਪਰ ਭਾਜਪਾ ਤਾਂ ਇਹ ਵੀ ਕਹਿ ਰਹੀ ਕਿ ਮੂਹਰੇ ਮਈ ਦੇ ਇਲੈਕਸ਼ਨ ਆ ਰਹੇ ਨੇ, ਐਮਪੀ ਦੇ ਇਲੈਕਸ਼ਨ ਨੇ, ਕੁਝ ਜਿਹੜੀਆਂ ਆਗੂ ਨੇ ਇਹ ਸਿਰਫ ਰਾਜਨੀਤੀ ਗੇਮ ਖੇਡ ਰਹੀਆਂ ਨੇ। ਇਹ ਬਿਆਨ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ 'ਚ ਰਾਜਨੀਤੀ ਕਾਹਦੀ ਆ ਜੀ? ਜਦੋਂ ਆਪਾਂ ਕੋਈ ਸਰਕਾਰੀ ਜੌਬ ਕਰਦੇ ਆ, ਕੋਈ ਵੀ ਆ, ਕੋਈ ਫੌਜ ਚੋਂ ਰਿਟਾਇਰ ਹੁੰਦਾ, ਕੋਈ ਹੋਰ ਪੁਲਿਸ ਚੋਂ ਰਿਟਾਇਰ ਹੁੰਦਾ, ਕਿਸੇ ਕੋਈ ਮਾਸਟਰ ਟੀਚਰ ਰਿਟਾਇਰ ਹੁੰਦਾ, ਉਹਨੂੰ ਸੱਠ ਸਾਲ ਤੋਂ ਬਾਅਦ ਪੈਨਸ਼ਨ ਮਿਲਦੀ ਕਿ ਨਹੀਂ ਮਿਲਦੀ? ਸਾਡੀਆਂ ਜਾਇਜ਼ ਮੰਗਾਂ, ਅਸੀਂ ਵੀ ਕਹਿੰਦੇ ਆ ਕਿਸਾਨ ਆ, ਸਵੇਰ ਤੋਂ ਚਾਰ ਵਜੇ ਤੋਂ ਉੱਠ ਕੇ ਰਾਤ ਦੇ ਗਿਆਰਾਂ ਵਜੇ ਤੱਕ ਸਿਰ 'ਚ ਧੂੜਾ ਪਵਾਉਂਦਾ ਆਪਣੇ, ਨਹਾਉਣ ਦਾ ਟਾਈਮ ਵੀ ਨਹੀਂ ਮਿਲਦਾ। ਬੁਢਾਪੇ 'ਚ ਇਹਨੂੰ ਪੈਨਸ਼ਨ ਦਾ ਹੱਕ ਹੈਗਾ ਕਿ ਨਹੀਂ ਹੈਗਾ? ਵਾਧੂ ਇਹਨਾਂ ਤੋਂ ਕੀ ਮੰਗ ਲਿਆ? ਅਸੀਂ ਆਪਣੀ ਐਮਐਸਪੀ ਮੰਗ ਰਹੇ ਹਾਂ, ਸਵਾਮੀਨਾਥਨ ਦੀ ਰਿਪੋਰਟ ਜਿਹੜੀ ਇਹਨਾਂ ਨੇ ਸੀ ਟੂ ਪਲੱਸ ਦੇ ਮੁਤਾਬਕ ਅਸੀਂ ਉਹ ਮੰਗ ਰਹੇ ਹਾਂ। ਵਾਧੂ ਤਾਂ ਮੰਗਦੇ ਕੁਛ ਨਹੀਂ, ਸਾਡੇ ਆਪਣੇ ਕਿਸਾਨਾਂ ਦਾ ਇਨਸਾਫ ਮੰਗਦੇ ਹਾਂ। ਛੇ ਸੌ ਕਿਸਾਨਾਂ ਦੇ ਪਰਚਾ ਹੋਇਆ ਹਰਿਆਣੇ ਦੇ ਵਿੱਚ ਪਹਿਲੇ ਅੰਦੋਲਨ ਵੇਲੇ, ਉਦੋਂ ਨਹੀਂ ਇਹਨਾਂ ਨੇ ਰੱਦ ਕੀਤੇ, ਇਹ ਲਿਖਤੀ ਕਰਕੇ ਸਾਨਾ ਮੁੱਕਰ ਗਏ। ਮੁੱਕਰਨ 'ਚ ਮਾਹਰ ਆ, ਬਹੁਤ ਜ਼ਿਆਦਾ ਮਾਹਰ ਆ ਮੋਦੀ ਸਰਕਾਰ, ਬੀਜੇਪੀ ਆ ਜਿਹੜੀ। ਜੇ ਕੋਈ ਪਿਆਰ ਨਾਲ ਨਹੀਂ ਮੰਨਦਾ ਤਾਂ ਉਹਨੂੰ ਚੱਕ ਕੇ ਅੰਦਰ ਦੇ ਦਿੰਦੇ ਆ, ਜੇ ਕੋਈ ਬੀਜੇਪੀ 'ਚ ਰਲ ਜਾਂਦਾ ਉਹਦੇ ਸਾਰੇ ਪਰਚੇ ਰੱਦ। ਸਾਨੂੰ ਹਰਿਆਣੇ ਦੇ ਕਿਸਾਨਾਂ ਨੇ ਆਪ ਕਿਹਾ ਬਈ ਪ੍ਰਧਾਨ ਜੀ, ਜਾਂ ਤਾਂ ਅੰਦੋਲਨ ਕਰ ਲਓ, ਸਾਡੇ ਪਰਚੇ ਰੱਦ ਇਦਾਂ ਕਰਾ ਦਿਓ, ਨਹੀਂ ਤਾਂ ਸਾਨੂੰ ਮਜਬੂਰਨ ਬੀਜੇਪੀ 'ਚ ਰਲਣਾ ਪਊਗਾ, ਫਿਰ ਸਾਰੇ ਪਰਚੇ ਖਤਮ, ਫੇਰ ਕਿੱਦਾਂ ਖਤਮ ਹੋ ਜਾਂਦੇ ਆ ਜੀ। ਲਖੀਮਪੁਰ ਖੀਰੀ ਦੇ ਵਿੱਚ ਅਜੇ ਮਿਸ਼ਰਾ ਟਹਿਣੀ ਨੇ, ਤੁਸੀਂ ਸਾਰਿਆਂ ਨੇ ਦੇਖਿਆ, ਇਹਨਾਂ ਦਾ ਕੇਂਦਰੀ ਮੰਤਰੀ ਆ ਉਹ, ਗੱਡੀ ਦੇ ਨਾਲ ਸਾਡੇ ਕਿਸਾਨ ਬੈਠੇ ਦਰੜ ਤੇ ਉਹਨੇ, ਉੱਤੇ ਕੋਈ ਪਰਚਾ ਨਹੀਂ, ਉਹਦੀ ਕੋਈ ਅਰੈਸਟ ਨਹੀਂ, ਕੋਈ ਮੰਤਰੀ ਮੰਡਲ ਨਹੀਂ ਖੋਇਆ। ਇੱਥੇ ਆਪਾਂ ਖੜੇ, ਸਾਡੇ ਕੋਲ ਇੱਕ ਇੱਥੇ ਪਰਸਨ ਦੇ ਆਪਾਂ ਚਪੇੜ ਵੀ ਮਾਰ ਦਈਏ, ਨਾਲੇ ਸੱਤ ਇਕਵੰਜਾ ਲਾ ਕੇ ਆਪਾਂ ਨੂੰ ਥਾਣੇ 'ਚ ਡੱਕਦੇ ਕਿ ਨਹੀਂ ਡੱਕਦੇ? ਉਹਨਾਂ ਦੇ ਕਾਨੂੰਨ ਕਿਉਂ ਨਹੀਂ ਜੀ? ਇਹ ਦੇਖੋ, ਇਹ ਜਿਹੜਾ ਜਿੱਦਾਂ ਕਹਿੰਦੇ ਹੁੰਦੇ ਆ ਜਿਸਕੀ ਬੈਂਸ ਉਸੀ ਕਾ ਸੋਟਾ, ਹਨਾ? ਇਹ ਉਹ ਗੱਲ ਹੋ ਰਹੀ ਆ। ਸੋਟਾ ਵੀ ਉਹਨਾਂ ਦਾ ਹੀ ਆ, ਬੈਂਸਾਂ ਵੀ ਉਹਨਾਂ ਦੀਆਂ ਮਾਰੀ ਜਾਂਦੇ ਆ, ਪਰ ਅਸੀਂ ਹਾਰਨ ਵਾਲੇ ਨਹੀਂ। ਜਿੰਨਾ ਮਰਜ਼ੀ ਅਤਿਆਚਾਰ ਕਰ ਲੈਣ ਉੱਤੇ, ਚੜ੍ਹਦੀ ਕਲਾ 'ਚ ਆ ਮੋਰਚਾ, ਨੌਜਵਾਨ ਸਾਡੇ ਚੜ੍ਹਦੀ।